ਇਹ ਖਬਰ
ਪੰਜਾਬ ਵਿੱਚ ਵੀ ਅੱਜ ਗੱਲ ਮੇਰੀ ਯਾਦ ਰੱਖਿਓ, ਇਹ ਚਿਹਰੇ ਬਦਲਣਗੇ, ਮੁੱਖ ਮੰਤਰੀ ਦਾ ਵੀ ਚਿਹਰਾ ਬਦਲ ਸਕਦੇ ਆ। ਅੱਜ ਜੋ ਤਿੰਨ ਸਾਢੇ ਤਿੰਨ ਸਾਲਾਂ 'ਚ ਬੁਰਾ ਹਾਲ ਹੋਇਆ ਇਸ ਵੇਲੇ ਪੰਜਾਬ ਦਾ, ਉਹ ਸਾਰਾ ਭਗਵੰਤ ਸਿੰਘ ਮਾਨ ਦੇ ਸਿਰ ਤੇ ਲਾ ਕੇ ਤੁਹਾਨੂੰ ਚੱਲਦਾ ਕਰਨਗੇ। ਤੇ ਮੈਂ ਅੱਜ ਤੁਹਾਨੂੰ ਇੱਕ ਗੱਲ ਅੱਜ ਪਹਿਲਾਂ ਕਹਿ ਦਿੰਦਾ, ਪੰਜਾਬ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਜਿੰਨੇ ਇਹਨਾਂ ਦੇ ਬਾਨਵੇਂ ਤਰਾਨਵੇਂ ਵਿਧਾਇਕ ਤੁਰੇ ਫਿਰਦੇ ਆ, ਘੱਟੋ ਘੱਟ ਸੱਤਰ ਵਿਧਾਇਕਾਂ ਦੀਆਂ ਟਿਕਟਾਂ ਬਦਲਣਗੇ। ਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਲੋਕ ਸਾਡੇ ਨਾਲ ਨਾਰਾਜ਼ ਹੋ ਗਏ, ਇਹ ਫਿਰ ਚਿਹਰੇ ਬਦਲਦੇ ਆ। ਚਿਹਰੇ ਬਦਲ ਕੇ ਇਹ ਇਹ ਕਹਿੰਦੇ ਆ ਕਿ ਜੀ ਜੋ ਮਾੜਾ ਹੋਇਆ ਇਸ ਬੰਦੇ ਨੇ ਕੀਤਾ, ਲੋ ਅਸੀਂ ਬਦਲਤਾ, ਨਵਾਂ ਬੰਦਾ ਲੈ ਆਂਦਾ। ਹਲਕਿਆਂ ਵਿੱਚ, ਜ਼ਿਲ੍ਹਿਆਂ ਵਿੱਚ ਜੋ ਇਸ ਵੇਲੇ ਹਾਲਾਤ ਹੈ, ਇਹਨਾਂ ਨੂੰ ਇਹ ਹੈ ਕਿ ਜਦੋਂ ਅਸੀਂ ਚਿਹਰੇ ਬਦਲਾਂਗੇ, ਅਸੀਂ ਲੋਕਾਂ ਨੂੰ ਕਵਾਂਗੇ ਕਿ ਦੇਖੋ ਜੀ ਪਾਰਟੀ ਸਾਡੀ ਚੰਗੀ ਹੈ, ਇਹ ਬੰਦੇ ਸਾਡੇ ਮਾੜੇ ਨਿਕਲੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ Faridkot ਦੇ ਸਾਬਕਾ ਵਿਧਾਇਕ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਸੀਨੀਅਰ ਮੀਤ ਪ੍ਰਧਾਨ ਕੁਸ਼ਲਦੀਪ ਸਿੰਘ ਢਿੱਲੋਂ ਨੇ ਆਮ ਆਦਮੀ ਪਾਰਟੀ ਬਾਰੇ ਵੱਡੇ ਖੁਲਾਸੇ ਕੀਤੇ ਆ। ਉਹਨਾਂ ਕਿਹਾ ਕਿ ਦਿੱਲੀ ਹਾਰਨ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੀ ਸਾਰੀ ਟੇਕ ਪੰਜਾਬ ਤੇ ਆ ਤੇ ਜਲਦੀ ਹੀ ਵੱਡਾ ਫੈਸਲਾ ਲੈ ਕੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਣ ਦਾ ਫੈਸਲਾ ਲੈ ਸਕਦੇ ਆ। ਤੇ ਇੱਕ ਹੋਰ ਗੱਲ ਉਹਨਾਂ ਨੇ ਇਸ ਦੇ ਨਾਲ ਹੀ ਵੱਡੀ ਕੀਤੀ ਆ। ਉਹਨਾਂ ਦੱਸਿਆ ਕਿ ਜਿਹੜੇ ਬਾਨਵੇਂ ਐਮਐਲਏ ਜਿੱਤੇ ਆ, ਉਹਨਾਂ ਦੇ ਵਿੱਚੋਂ ਲਗਭਗ ਸੱਤਰਾਂ ਦੇ ਕਰੀਬ ਐਮਐਲਏਆਂ ਦੀ ਐਤਕੀ ਟਿਕਟ ਕੱਟੀ ਜਾਣੀ ਆ ਤੇ ਲੋਕਾਂ ਨੂੰ ਇਹ ਕਹਿਣਾ ਕਿ ਇਹਨਾਂ ਦਾ ਕੰਮਕਾਰ ਠੀਕ ਨਹੀਂ ਸੀ, ਇਸ ਕਰਕੇ ਪਾਰਟੀ ਆਪਣੇ ਵਾਅਦੇ ਪੂਰੇ ਨਹੀਂ ਕਰ ਸਕੀ ਤੇ ਹੁਣ ਅਸੀਂ ਵਾਅਦੇ ਪੂਰੇ ਕਰਾਂਗੇ। ਆਓ ਸਾਰੀ ਗੱਲਬਾਤ ਸੁਣਦੇ ਹਾਂ, ਗੱਲਬਾਤ ਕਰਦੇ ਹਾਂ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਦੇ ਨਾਲ।
ਹਾਲੀ ਸਾਹਿਬ, ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਪਾਰਟੀ ਹੈ, ਇਹ ਝੂਠ ਤੂਫਾਨ ਵਾਲੀ ਪਾਰਟੀ ਹੈ, ਇਹ ਗਲਤ ਵਾਅਦੇ ਕਰਕੇ ਮੁੱਕਰਨ ਵਾਲੀ ਪਾਰਟੀ ਹੈ। ਤੁਸੀਂ ਦੇਖੋ ਦਿੱਲੀ ਵਿੱਚ ਇਹਨਾਂ ਨੇ ਕੀ ਕੁਛ ਕੀਤਾ। ਇਹ ਕੀ ਕਰਦੇ ਆ? ਇਹ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਦੇ ਆ, ਜਿਵੇਂ ਪੰਜਾਬ 'ਚ ਕੀਤੇ ਸੀ ਇਹਨਾਂ ਨੇ ਲੋਕਾਂ ਨਾਲ। ਕੋਈ ਵਾਅਦਾ ਪੂਰਾ ਨਹੀਂ ਕਰਦੇ, ਜੋ ਕਹਿੰਦੇ ਆ ਉਸ ਤੋਂ ਸਭ ਕੁਝ ਇਹਨਾਂ ਦੇ ਉਲਟ ਹੁੰਦਾ। ਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਲੋਕ ਸਾਡੇ ਨਾਲ ਨਾਰਾਜ਼ ਹੋ ਗਏ, ਇਹ ਫਿਰ ਚਿਹਰੇ ਬਦਲਦੇ ਆ। ਚਿਹਰੇ ਬਦਲ ਕੇ ਇਹ ਇਹ ਕਹਿੰਦੇ ਆ ਕਿ ਜੀ ਜੋ ਮਾੜਾ ਹੋਇਆ ਇਸ ਬੰਦੇ ਨੇ ਕੀਤਾ, ਲੋ ਅਸੀਂ ਬਦਲਤਾ, ਨਵਾਂ ਬੰਦਾ ਲੈ ਆਂਦਾ, ਤਾਂ ਕਿ ਲੋਕਾਂ ਦਾ ਗੁੱਸਾ ਖਤਮ ਹੋ ਜੇ ਤੇ ਲੋਕ ਫੇਰ ਇਹਨਾਂ ਦੀਆਂ ਗੱਲਾਂ ਵਿੱਚ ਆ ਜਾਣ। ਮੈਂ ਹੁਣ ਮਿਸਾਲ ਦੇਣਾ ਚਾਹੁੰਦਾ ਦਿੱਲੀ ਦੀ। ਕੇਜਰੀਵਾਲ ਨੇ ਆਪਦਾ ਚਿਹਰਾ ਬਦਲ ਕੇ ਅਤਿਸ਼ੀ ਨੂੰ ਲਾਇਆ।
ਠੀਕ ਹੈ, ਉੱਥੇ ਬੜੇ ਐਮਐਲਏ ਦੀ ਇਹਨਾਂ ਨੇ ਟਿਕਟਾਂ ਬਦਲੀਆਂ ਇਸ ਇਲੈਕਸ਼ਨ 'ਚ, ਪਰ ਦਿੱਲੀ ਦੇ ਲੋਕਾਂ ਨੇ ਦਸ ਸਾਲ 'ਚ ਇਹਨਾਂ ਨੂੰ ਦੇਖ ਲਿਆ ਸੀ ਕਿ ਹਰੇਕ ਵਾਰੀ ਇਹ ਵਾਅਦੇ ਕਰਦੇ ਆ, ਵਾਅਦੇ ਪੂਰੇ ਨਹੀਂ ਕਰਦੇ ਤੇ ਬਾਅਦ 'ਚ ਚਿਹਰੇ ਬਦਲ ਕੇ ਐਮਐਲਏ ਦੇ, ਮੰਤਰੀਆਂ ਦੇ, ਇਹ ਲੋਕਾਂ ਦਾ ਗੁੱਸਾ ਢੈਲਾ ਕਰਕੇ ਦੁਬਾਰਾ ਝੂਠ ਮਾਰ ਕੇ ਵੋਟਾਂ ਲੈਂਦੇ। ਸੋ ਪੰਜਾਬ ਵਿੱਚ ਵੀ ਅੱਜ ਗੱਲ ਮੇਰੀ ਯਾਦ ਰੱਖਿਓ, ਇਹ ਚਿਹਰੇ ਬਦਲਣਗੇ, ਮੁੱਖ ਮੰਤਰੀ ਦਾ ਵੀ ਚਿਹਰਾ ਬਦਲ ਸਕਦੇ ਆ। ਅੱਜ ਜੋ ਤਿੰਨ ਸਾਢੇ ਤਿੰਨ ਸਾਲਾਂ 'ਚ ਬੁਰਾ ਹਾਲ ਹੋਇਆ ਇਸ ਵੇਲੇ ਪੰਜਾਬ ਦਾ, ਉਹ ਸਾਰਾ ਭਗਵੰਤ ਸਿੰਘ ਮਾਨ ਦੇ ਸਿਰ ਤੇ ਲਾ ਕੇ ਤੁਹਾਨੂੰ ਚੱਲਦਾ ਕਰਨਗੇ। ਵੈਸੇ ਵੀ ਮਾਨ ਸਾਹਿਬ ਦੇ ਹੁਣ ਚੁਟਕਲੇ ਕੋਈ ਬਾਹਲੇ ਸੁਣਦਾ ਨਹੀਂ, ਕਿਉਂਕਿ ਉਹ ਲੋਕਾਂ 'ਚ ਐਕਸਪੋਜ਼ ਹੋ ਚੁੱਕੇ ਆ, ਉਹੀ ਗੱਲਾਂ ਵਾਰੀ-ਵਾਰੀ ਕਰੀ ਜਾਂਦੇ ਆ, ਕੰਮ ਕੋਈ ਕਰਦੇ ਨਹੀਂ। ਸੋ ਹੋ ਸਕਦਾ ਮੁੱਖ ਮੰਤਰੀ ਵੀ ਬਦਲਣ ਤੇ ਸਭ ਕੁਝ ਉਹਨਾਂ ਦੇ ਸਿਰ ਤੇ ਮੜਨ ਤੇ ਨਵਾਂ ਬੰਦਾ ਲੈ ਕੇ ਆਉਣ ਕਿ ਨਹੀਂ ਜੀ, ਅਸੀਂ ਹੁਣ ਸਿਆਣਾ ਬੰਦਾ ਲੈਂਦਾ, ਇਹ ਕੰਮ ਕਰੂਗਾ। ਤੇ ਮੈਂ ਅੱਜ ਤੁਹਾਨੂੰ ਇਹ ਗੱਲ ਅੱਜ ਪਹਿਲਾਂ ਕਹਿ ਦਿੰਦਾ, ਪੰਜਾਬ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਜਿੰਨੇ ਇਹਨਾਂ ਦੇ ਬਾਨਵੇਂ ਤਰਾਨਵੇਂ ਵਿਧਾਇਕ ਤੁਰੇ ਫਿਰਦੇ ਆ, ਘੱਟੋ ਘੱਟ ਸੱਤਰ ਵਿਧਾਇਕਾਂ ਦੀਆਂ ਟਿਕਟਾਂ ਬਦਲਣਗੇ। ਲੋਕ ਕਈ ਮੌਕਾ ਨੂੰ ਕਹਿਣਗੇ ਕਿ ਜੀ ਇਹ ਸਾਡੇ ਐਮਐਲਏ ਮਾੜੇ ਸੀ, ਇਹਨਾਂ ਨੇ ਕੰਮ ਨਹੀਂ ਕੀਤੇ, ਇਸ ਕਰਕੇ ਲੋ ਅਸੀਂ ਬਦਲ ਦਿੰਦੇ ਹਾਂ, ਨਵੇਂ ਲੈ ਕੇ ਆਉਂਦੇ ਹਾਂ, ਹੁਣ ਅਸੀਂ ਆਹ ਵਾਅਦੇ ਕਰਾਂਗੇ, ਪੂਰੇ ਕਰਾਂਗੇ। ਸੋ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਇਹਨਾਂ ਦੀਆਂ ਨਾ ਚਾਲਾਂ 'ਚ ਨਾ ਆਇਓ, ਇਹ ਸਭ ਇਹਨਾਂ ਦੀਆਂ ਚਾਲਾਂ, ਇਹਨਾਂ ਦਾ ਤਰੀਕਾ, ਇਹਨਾਂ ਤੋਂ ਬਚ ਕੇ ਰਹੋ। ਤੇ ਇਹਨਾਂ ਨਾਲ ਜੋ ਦਿੱਲੀ 'ਚ ਹੋਇਆ ਉਸ ਤੋਂ ਮਾੜਾ ਹਾਲ ਪੰਜਾਬ 'ਚ ਹੋਣਾ, ਅੱਜ ਗੱਲ ਯਾਦ ਰੱਖਿਓ। ਕਈ ਵਾਰੀ ਜਿਹੜਾ ਚਿਹਰਾ ਆਪਾਂ ਨੂੰ ਸਾਹਮਣੇ ਦਿੰਦਾ ਹੋਵੇ, ਅੱਜ ਲੋਕਾਂ ਦੀ ਨਾਰਾਜ਼ਗੀ ਭਗਵੰਤ ਸਿੰਘ ਮਾਨ ਨਾਲ, ਕਿਉਂਕਿ ਲੋਕ ਸੋਚਦੇ ਆ ਕਿ ਅਸੀਂ ਇਹਦੇ ਤੇ ਭਰੋਸਾ ਕਰਕੇ ਵੋਟਾਂ ਪਾਈਆਂ। ਉਵੇਂ ਹੀ ਲੋਕ ਸੋਚਦੇ ਆ ਕਿ ਅਸੀਂ ਜਿਹੜੇ ਲੋਕਲ ਇਹਨਾਂ ਦੇ ਐਮਐਲਏ ਸੀ, ਉਹ ਹਰੇਕ ਥਾਂ ਧਰਨੇ ਵਿੱਚ ਲਾਈਵ ਹੋ ਕੇ ਗੱਲਾਂ ਕਹਿੰਦੇ ਹੁੰਦੇ ਸੀ ਅੱਗੇ ਜਦੋਂ ਆਪੋਜੀਸ਼ਨ ਸੀ ਕਿ ਜੀ ਇਹ ਬੜੇ ਕਾਬਲ ਬੰਦੇ ਸੀ, ਇਸ ਕਰਕੇ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ। ਅੱਜ ਲੋਕਾਂ ਦੀ ਉਹਨਾਂ ਨਾਲ ਨਾਰਾਜ਼ਗੀ ਹੈ, ਜੋ ਹਾਲਾਤ ਹੈ ਹਲਕਿਆਂ ਵਿੱਚ, ਜ਼ਿਲ੍ਹਿਆਂ ਵਿੱਚ ਜੋ ਇਸ ਵੇਲੇ ਹਾਲਾਤ ਹੈ, ਇਹਨਾਂ ਨੂੰ ਇਹ ਹੈ ਕਿ ਜਦੋਂ ਅਸੀਂ ਚਿਹਰੇ ਬਦਲਾਂਗੇ, ਅਸੀਂ ਲੋਕਾਂ ਨੂੰ ਕਵਾਂਗੇ ਕਿ ਦੇਖੋ ਜੀ ਪਾਰਟੀ ਸਾਡੀ ਚੰਗੀ ਹੈ, ਇਹ ਬੰਦੇ ਸਾਡੇ ਮਾੜੇ ਨਿਕਲੇ, ਅਸੀਂ ਇਹਨਾਂ ਨੂੰ ਸਜ਼ਾ ਦੇਤੀ, ਬਦਲਤੇ, ਹੁਣ ਅਸੀਂ ਇਹ ਨਵੇਂ ਵਾਅਦੇ ਕਰਦੇ ਹਾਂ ਤੇ ਨਵੇਂ ਬੰਦੇ ਲੈ ਕੇ ਆਏ, ਸਾਡੇ ਤੇ ਭਰੋਸਾ ਕਰੋ। ਸੋ ਇਹਨਾਂ ਦੀ ਚਾਲ ਹੈ, ਮੈਂ ਨਹੀਂ ਸਮਝਦਾ ਕਿ ਪੰਜਾਬੀ ਇਹਨਾਂ ਦੀ ਚਾਲ ਚ ਆਉਣਗੇ, ਪਰ ਫਿਰ ਵੀ ਮੈਂ ਪੰਜਾਬੀਆਂ ਨੂੰ